ਇੱਕ ਐਲਬਮ ਇਦਾਂ ਦੀ ਹੁੰਦੀ ਜਿਹੜੀ ਸਦੀਆਂ ਵਿੱਚ ਇੱਕ ਵਾਰ ਆਉਂਦੀ ਹੁੰਦੀ ਹੈ, ਇੱਕ ਗਾਣਾ ਇਦਾਂ ਦਾ ਹੁੰਦਾ ਸਦੀਆਂ 'ਚ, ਉਹ ਚੀਜ਼ ਸੀਗੀ।
ਸੀਗੀ ਬਾਕੀ ਹਾਂ। ਜਦੋਂ ਇਹ ਗਾਣਾ ਰਾਤ ਨੂੰ ਆਉਂਦਾ ਤਾਂ ਉਹ ਤੋਂ ਨੈਕਸਟ ਡੇ ਸਾਤੇ ਯਾਨੀ ਕਿ ਸਾਡੇ ਕੋਲੋਂ ਸਪਲਾਈ ਪੂਰੀ ਨਹੀਂ ਹੋਈ ਕੈਸਟ ਦੀ। ਸੋ ਉਹ ਵੀਡੀਓ ਸ਼ੁਗਲ ਮੇਲੇ 'ਚ ਬਣਾਇਆ ਸੀ ਅਸੀਂ, 4-5 ਘੰਟੇ ਦੇ ਸ਼ੂਟ ਆ ਉਹ।
ਅੱਛਾ ਜੀ।
ਹਾਂਜੀ, ਪਰ ਜਦੋਂ ਮਿਹਰ ਹੋਣੀ ਹੁੰਦੀ ਹੈ ਸੱਚੇ ਪਾਤਸ਼ਾਹ ਦੀ ਤਾਂ ਉਹ ਗਾਣਾ ਰਾਤੋਂ ਰਾਤ ਚਾਰੇ ਪਾਸੇ ਫੈਲਿਆ। ਉਹ ਬੱਬੂ ਉਹਨਾਂ ਨੇ ਅਪਰੋਚ ਕੀਤਾ ਸੀ ਮੈਨੂੰ ਉਸ ਟਾਈਮ।
ਅੱਛਾ ਜੀ। ਭਾਈ, ਸਵਾਗਤ ਹੈ ਤੁਹਾਡਾ ਰੁਤਬਾ ਪੰਜਾਬ ਚੈਨਲ ਦੀ।
Thank you ਵੀਰੇ।
ਤੇ ਅਸੀਂ ਤਾਂ ਤੁਹਾਨੂੰ ਉਹ ਪਿੰਡ ਪਹਿਰਾ ਲੱਗਦਾ ਗਾਣੇ ਤੋਂ ਵੀ ਦੇਖਿਆ, ਤੁਸੀਂ ਉਸ ਦੇ ਵਿੱਚ ਮਾਡਲਿੰਗ ਕੀਤੀ ਹੋਈ ਹੈ।
ਹਾਂ, ਉਸ ਤੋਂ ਪਹਿਲਾਂ ਵੀ ਕਾਲਜ ਟਾਈਮ ਤੋਂ ਵੀ ਅਸੀਂ।
ਉਸ ਦੀ ਨਾ ਭਾਜੀ ਇੱਕ ਅਲੱਗ ਤੋਂ ਫੈਨ ਬੇਸ ਹੈਗੀ ਆ ਉਸ ਗਾਣੇ ਦੀ ਤੇ ਉਸ ਵੀਡੀਓ ਦੀ ਵੀ। ਤੇ ਉਹ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਅੱਜ ਵੀ ਉਸ ਫਿਲਮ, ਉਸ ਗਾਣੇ ਦਾ ਜ਼ਿਕਰ ਹੁੰਦਾ, ਉਸ ਵੀਡੀਓ ਦਾ ਵੀ ਜ਼ਿਕਰ ਹੁੰਦਾ, ਪਿੰਡ ਪਹਿਰਾ ਲੱਗਦਾ ਗਾਣੇ ਦਾ।
ਮੈਂ ਲੱਕੀ ਹਾਂ ਕਿ ਉਹੋ ਜਿਹੇ ਪ੍ਰੋਜੈਕਟ ਨਾਲ ਜੁੜਨ ਦਾ ਮੌਕਾ ਮਿਲਿਆ। ਉਹ ਅਸੀਂ ਕੈਸਟ ਅਸੀਂ ਹੀ ਲਾਂਚ ਕੀਤੀ ਸੀ ਕੈਟਰਿਕ ਕੰਪਨੀ ਦੇ ਵਿੱਚ ਤੂੰ ਮੇਰੀ ਮਿਸ ਇੰਡੀਆ, ਬੱਬੂ ਦੀ ਫਸਟ ਐਲਬਮ ਸੀਗੀ।
ਜੀ।
ਸੋ ਉਹ ਵੀਡੀਓ ਸ਼ੁਗਲ ਮੇਲੇ 'ਚ ਬਣਾਇਆ ਸੀ ਅਸੀਂ, 4-5 ਘੰਟੇ ਦੇ ਸ਼ੂਟ ਆ ਉਹ।
ਅੱਛਾ ਜੀ।
ਹਾਂਜੀ, ਪਰ ਜਦੋਂ ਮਿਹਰ ਹੋਣੀ ਹੁੰਦੀ ਹੈ ਸੱਚੇ ਪਾਤਸ਼ਾਹ ਦੀ ਤਾਂ ਉਹ ਗਾਣਾ ਰਾਤੋਂ ਰਾਤ ਚਾਰੇ ਪਾਸੇ ਫੈਲਿਆ ਉਹ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹਿਸਟਰੀ।
ਉਮੀਦ ਸੀਗੀ ਕਿ ਐਡਾ ਵੱਡਾ ਰਿਸਪੌਂਸ ਮਿਲ ਜੂਗਾ ਤੇ ਅੱਜ ਇੱਕ ਜਿਵੇਂ ਕਹਿੰਦਾ ਨਾ ਇੱਕ ਐਲਬਮ ਇਦਾਂ ਦੀ ਹੁੰਦੀ ਜਿਹੜੀ ਸਦੀਆਂ ਵਿੱਚ ਇੱਕ ਵਾਰ ਆਉਂਦੀ ਹੁੰਦੀ ਹੈ, ਇੱਕ ਗਾਣਾ ਇਦਾਂ ਦਾ ਹੁੰਦਾ ਸਦੀਆਂ 'ਚ, ਉਹ ਚੀਜ਼ ਸੀਗੀ।
ਸੀਗੀ ਬਾਕੀ ਹਾਂ। ਬਣਾਉਂਦੇ ਹੋਏ ਪਤਾ ਲੱਗ ਗਿਆ ਸੀ ਕਿਉਂਕਿ ਧੱਕੇ ਨਾਲ ਹੀ ਉਹ ਗਾਣਾ ਮੈਂ ਪਾਇਆ ਸੀ ਨਾਲ ਉਸ ਕੈਸਟ ਦੇ ਵਿੱਚ ਵੀ।
ਜੀ।
ਤੇ ਜਦੋਂ ਸ਼ੂਟ ਕੀਤਾ ਸੀ ਉਹ ਤਾਂ ਫਿਰ ਡੀਲਰਸ ਦੀ ਉਹ ਡਿਮਾਂਡ ਹੋ ਗਈ ਸੀ, ਉਹ ਸਾਰੇ ਕਹਿਣ ਲੱਗੇ ਸੀ ਭਾਜੀ ਇਹ ਗਾਣੇ ਦਾ ਵੀਡੀਓ ਬਣਾਓ ਤੁਸੀਂ। ਸੋ ਹਵਾ ਬਣ ਚੁੱਕੀ ਸੀਗੀ। ਨੀਂਦਰਾਂ ਤੋਂ ਬਾਅਦ ਜਦੋਂ ਇਹ ਗਾਣਾ ਰਾਤ ਨੂੰ ਆਉਂਦਾ ਤਾਂ ਉਹ ਤੋਂ ਨੈਕਸਟ ਡੇ ਸਾਤੇ ਯਾਨੀ ਕਿ ਸਾਡੇ ਕੋਲੋਂ ਸਪਲਾਈ ਪੂਰੀ ਨਹੀਂ ਹੋਈ ਕੈਸਟ ਦੀ।
ਤੇ ਬਾਈ ਉਦੋਂ babbu maan ਬਾਈ ਕਿੱਦਾਂ ਦੇ ਇੱਕ ਸੁਭਾਅ ਹੁੰਦਾ ਸੀਗਾ? ਅੱਜ ਕੱਲ੍ਹ ਤਾਂ ਆਪਾਂ ਦੇਖਦੇ ਨਾ, ਸਭ ਨੂੰ ਪਤਾ ਕਿ ਇੱਕ ਆਪਣੇ ਫੈਨਸ ਨਾਲ ਮਿਲਣ ਦਾ ਤਰੀਕਾ ਵੀ ਉਹਨਾਂ ਦਾ ਥੋੜਾ ਜਿਹਾ ਉਹਨਾਂ ਦਾ ਸਵੈਗ ਹੈ ਉਦਾਂ ਦਾ, ਸਟਾਈਲ ਹੈ ਉਦਾਂ ਦਾ ਕਿ ਆਪਣੇ ਫੈਨ ਨੂੰ ਵੀ ਆਪਣਾ ਪਿਆਰਾ ਸਮਝ ਕੇ ਉਦਾਂ ਡਾਂਟ ਵੀ ਦਿੰਦੇ ਨੇ ਉਹ ਕਈ ਵਾਰ। ਉਸ ਟਾਈਮ ਕਿੱਦਾਂ ਦਾ ਹੁੰਦਾ ਸੀਗਾ?
ਨਹੀਂ, ਉਸ ਤਰ੍ਹਾਂ ਦਾ ਨੇਚਰ ਕਦੇ ਵੀ ਨਹੀਂ ਬਦਲਦੀ ਹੁੰਦੀ ਹੈਗੀ। ਬੰਦਾ ਤਾਂ ਕਰੈਕਟਰ ਤਾਂ ਉਹੀ ਰਹਿੰਦਾ। ਸੋ ਜਿੰਨਾ ਕੁ ਮੈਂ ਜਾਣਦਾ, ਮੈਂ ਤਾਂ ਵਧੀਆ ਲੱਗਦਾ ਬੜਾ, ਮੈਂ ਤਾਂ ਸੌਫਟ ਹੀ ਲੱਗਦਾ ਹੁੰਦਾ, ਤੁਹਾਨੂੰ ਲੱਗਦਾ ਹੋਊਗਾ ਜਾਂ ਕਈ ਕਹਿ ਦਿੰਦੇ ਨੇ ਯਾਰ ਵੀ ਅੜਬ ਜਿਹਾ ਹੈ ਨਾ, ਪਰ ਨਹੀਂ, ਮੈਨੂੰ ਲੱਗਦਾ ਉਹਦੇ ਵਰਗਾ ਸੌਫਟ ਬੰਦਾ ਹੀ ਨਹੀਂ ਹੈ ਕੋਈ।
ਉਹ ਭਾਜੀ ਮੈਂ ਫਿਰ ਤੋਂ ਉਸ ਬਾਰੇ ਐਲਬਮ ਬਾਰੇ ਗੱਲ ਕਰਨੀ ਚਾਹੁੰਦਾ, ਕਿੱਦਾਂ ਮਾਈਂਡ ਚ ਆਈ ਸੀਗਾ, ਕਿੱਦਾਂ ਤੁਹਾਡੀ ਮੀਟਿੰਗ ਹੋਈ ਸੀ ਉਸ ਪ੍ਰੋਜੈਕਟ ਨੂੰ, ਉਹ ਫਿਲਮ, ਉਹ ਗਾਣੇ ਬਾਰੇ, babbu maan ਬਾਈ ਨਾਲ ਜਿਹੜੀ ਪਹਿਲੀ ਗੱਲ?
ਉਹ ਤਾਂ ਬੱਬੂ ਉਹਨਾਂ ਨੇ ਅਪਰੋਚ ਕੀਤਾ ਸੀ ਮੈਨੂੰ ਉਸ ਟਾਈਮ।
ਅੱਛਾ ਜੀ।
ਤਾਂ ਸਾਡੇ ਦੋਸਤ ਸੀਗੇ ਜਿਹੜੀ ਹੈਗੇ ਨੇ ਕਟਾਣੀ ਸਵੀਟਸ ਤੋਂ ਪਰਮਿੰਦਰ ਕਟਾਣੀ ਜੀ, ਉਹ ਲੈ ਕੇ ਆਏ ਸੀ ਮੇਰੇ ਕੋਲ ਕਿ ਵੀ ਬਾਈ ਇਹ ਟੇਪ ਕਰਨੀ ਹੈ। ਸੋ ਅੱਗੇ ਫਿਰ ਸਬੱਬ ਬਣਦਾ ਗਿਆ ਤੇ ਉਹ ਸਾਨੂੰ ਸੁਭਾਗ ਮਿਲਿਆ ਨਹੀਂ ਸਾਡੇ ਕਿ ਅਸੀਂ ਉਹ ਪ੍ਰੋਜੈਕਟ ਸਾਰਿਆਂ ਨੇ ਇਕੱਠੇ ਮਿਲ ਕੇ ਕੀਤਾ, ਤੂੰ ਮੇਰੀ ਮਿਸ ਇੰਡੀਆ।
ਸੋ ਕਿਰਪਾ ਹੋਈ, ਪ੍ਰੋਜੈਕਟ ਸੁਪਰ ਡੁਪਰ ਹਿੱਟ ਹੋਇਆ ਤੇ ਉਸ ਤੋਂ ਇੱਕ ਇੰਡਸਟਰੀ ਨੂੰ ਇੱਕ ਨਵਾਂ ਸੁਪਰਸਟਾਰ ਮਿਲਿਆ ਸਾਨੂੰ।
ਉਸ ਤੋਂ ਬਾਅਦ ਭਾਜੀ ਇੰਡਸਟਰੀ ਦੀਆਂ ਤੁਹਾਡੀ ਰੀਅਲ ਲਾਈਫ ਦੇ ਵਿੱਚ ਕੋਈ ਇਦਾਂ ਦੀ ਚੀਜ਼ ਕਿਹੜੀ ਬਦਲੀ ਸੀਗੀ ਜਿਹੜੀ ਪਹਿਲਾਂ ਅਲੱਗ ਹੁੰਦੀ ਸੀ ਤੇ ਹੁਣ ਤੁਹਾਨੂੰ ਕੁਝ ਸਪੈਸ਼ਲ ਫੀਲ ਹੋਣ ਲੱਗਿਆ ਸੀ ਜਿਸ ਚੀਜ਼ ਨਾਲ, ਉਹ ਕੀ ਚੀਜ਼ ਕੀ ਸੀ?
ਇਸ ਤਰ੍ਹਾਂ ਤਾਂ ਕੁਝ ਨਹੀਂ ਹੈਗਾ। ਮੈਂ ਹਮੇਸ਼ਾ ਤੁਹਾਨੂੰ ਪਤਾ ਵੀ ਪੋਜ਼ਿਟਿਵਿਟੀ ਨਾਲ ਭਰਿਆ ਰਹਿਣਾ ਮੈਂ ਤਾਂ, ਨੈਗੇਟਿਵ ਚੀਜ਼ਾਂ ਵੱਲ ਧਿਆਨ ਜਾਂਦਾ ਵੀ ਹੈ ਨਹੀਂ। ਜੇ ਕੋਈ ਹੁੰਦਾ ਵੀ ਹੈ ਤਾਂ ਉਹਨੂੰ ਵੀ ਕੋਸ਼ਿਸ਼ ਕਰੀਦੀ ਇਗਨੋਰ ਕਰਨ ਦੀ ਕਰੀਦੀ ਕਿ ਆਪਣੇ ਉੱਤੇ ਹਾਵੀ ਨਹੀਂ ਹੋਣ ਦੇਈਦਾ। ਸੋ ਇਸ ਤਰ੍ਹਾਂ ਤਾਂ ਕੁਝ ਨਹੀਂ, ਮੈਨੂੰ ਤਾਂ ਲੱਗਦਾ ਕਿ ਜਿੰਨਾ ਕੁ ਸਫ਼ਰ ਜਿਹੜਾ ਤੈਅ ਕੀਤਾ ਹੈ ਬਹੁਤ ਵਧੀਆ, ਸਿੱਖਦੇ ਸਿਖਾਉਂਦੇ ਇੱਥੇ ਤੱਕ ਪਹੁੰਚ ਗਿਆ।
ਤੇ ਭਾਜੀ ਮੈਂ ਆਹੀ ਚੀਜ਼ ਇੱਕ ਤੁਹਾਡੇ ਵਿੱਚੋਂ ਨੋਟਿਸ ਕਰ ਰਿਹਾ ਕਿ ਇੱਕ ਨਾ ਵੱਡੇ ਆਰਟਿਸਟ ਐਡੇ ਐਡੇ ਪ੍ਰੋਜੈਕਟ ਦੇਣ ਤੋਂ ਬਾਅਦ ਇੱਕ ਨਾ ਸਹਿਜ, ਇੱਕ ਨਿਮਰਤਾ, ਇੱਕ ਉਹ ਚੀਜ਼ ਹੈਗੀ ਆ ਕਿ ਇਦਾਂ ਦਾ ਕੁਝ ਨਹੀਂ ਸੀਗਾ। ਜਿਵੇਂ ਕਈ ਵਾਰ ਇੱਕ ਅੱਜ ਕੱਲ੍ਹ ਦੇ ਦੇਖਦੇ ਆਪਾਂ ਇੱਕ ਗਾਣਾ ਹਿੱਟ ਹੁੰਦਾ ਤਾਂ ਕੁਝ ਐਟੀਟਿਊਡ ਅਲੱਗ ਹੁੰਦਾ, ਪਰ ਤੁਸੀਂ ਜਿਸ ਤਰੀਕੇ ਨਾਲ ਨਾ ਇੱਕ ਸਹਿਜ ਨਿਮਰਤਾ ਹੈਗੀ ਆ, ਉਹ ਬਾਕੀ ਕਾਬਿਲੇ ਤਾਰੀਫ ਆ ਉਸ ਚੀਜ਼ ਦੀ।
Thank you, thank you. Actually ਉਹ ਜਿਹੜੇ ਮਿੱਤਰਾਂ 'ਚ ਹੈਗਾ ਵੀ ਹੈ ਨਾ, ਉਹ ਐਕਚੁਅਲੀ ਉਹ ਸੁਪਨਾ ਜਿਹਾ ਹੁੰਦਾ, ਉਹ ਝੂਠ ਆ ਉਹ ਨਿਰਾ ਹੀ। ਜਿਹੜੇ ਉਹ ਕਰੈਕਟਰ 'ਚ ਆ ਜਾਂਦਾ ਕੋਈ ਵੀ ਭੈਣ ਭਰਾ ਸਾਡਾ ਦੋਸਤ ਮਿੱਤਰ, ਤੇ ਉਹ ਐਕਚੁਅਲੀ ਉਹ ਆਪਣੇ ਆਪ ਨਾਲ ਝੂਠ ਬੋਲ ਰਿਹਾ ਹੁੰਦਾ।
ਸੌਰੀ, ਬੈਟਰੀ ਇਹਦੇ ਵਿੱਚ ਤਾਂ ਹੋ ਰਹੀ ਹੈ ਨਾ?
ਹਾਂਜੀ, ਤਾਂ ਸੋ ਆਪਣੇ ਆਪ ਨਾਲ ਝੂਠ ਬੋਲ ਰਿਹਾ ਹੁੰਦਾ ਤੇ ਲੇਕਿਨ ਹੁੰਦਾ ਕੁਝ ਨਹੀਂ ਹੈਗਾ। ਇਹ ਕੁਝ ਕੁ ਟਾਈਮ ਦੀ ਇੱਕ ਚਮਕ ਦਮਕ ਜਿਹੀ ਹੁੰਦੀ ਹੈ, ਉਹ ਤੁਹਾਨੂੰ ਅਟਰੈਕਟ ਕਰਦੀ ਹੈ, ਲੋਕਾਂ ਨੂੰ ਤੁਹਾਡੇ ਵੱਲ ਅਟਰੈਕਟ ਕਰਦੀ ਹੈ। ਹਾਂ, ਜਦ ਉਹ ਆਡੀਅੰਸ ਤੁਹਾਡੇ ਵੱਲ ਮੁੜ ਕੇ ਕਦੇ ਆਉਣ ਕਿਸੇ ਟਾਈਮ ਨਹੀਂ ਦੇਖਦੀ, ਫਿਰ ਉਹ ਬੰਦੇ ਹਰਟ ਵੀ ਹੁੰਦੇ ਨੇ।
ਫਿਲਮ ਦੇ ਟਾਈਟਲ ਦੇ ਵਿੱਚ ਜਿੱਦਾਂ ਪੋਸਟਰ 'ਚ ਵੀ ਦਿਖਾਇਆ ਗਿਆ, ਪੋਹ ਮਾਘ ਮਹੀਨੇ, ਜਿਹੜੇ ਦੇਸੀ ਮਹੀਨੇ ਸਾਡੇ ਉਹ ਗੱਲ ਕੀਤੀ ਗਈ ਆ। ਨਵੀਂ ਜਨਰੇਸ਼ਨ ਤਾਂ ਉਸ ਦੇ ਬਾਰੇ ਸ਼ਾਇਦ ਮਹੀਨਿਆਂ ਬਾਰੇ ਨੌਲੇਜ ਵੀ ਨਹੀਂ ਹੋਣੀ, ਪਰ ਕਾਫੀ ਵਧੀਆ ਲੱਗਦਾ ਜਦੋਂ ਸਿਨੇਮਾ ਇਤਿਹਾਸ ਆਪਣੇ ਕੀ ਕਹਿੰਦੇ ਸੱਭਿਆਚਾਰ ਗੱਲਾਂ ਨਾਲ ਜੋੜਦਾ।
ਬਿਲਕੁਲ ਬਿਲਕੁਲ, ਜੋ ਤੁਹਾਡੇ ਰਾਈਟਰ ਬਾਕਮਾਲ ਹੁੰਦਾ, ਸੋ ਬਹੁਤ ਵਧੀਆ ਪਲੇ ਕੀਤਾ ਉਹਨਾਂ ਨੇ। ਚਾਰੇ ਰੁੱਤਾਂ ਦੇ ਨਾਲ ਉਹਨਾਂ ਨੇ ਕਹਾਣੀ ਦੇ ਚਾਰ ਪੋਰਸ਼ਨਾਂ ਦੇ ਵਿੱਚ ਵੰਡਿਆ ਕਰੈਕਟਰ ਨੂੰ, ਈਵਨ ਕਿ ਕਹਿੰਦੇ ਮੈਂ ਸੀਜ਼ਨ ਦੇ ਨਾਲ ਵੰਡਿਆ। ਸੋ ਸੈਲਿਊਟ ਹੈ ਵਾਕਈ, ਤੇ ਤਾਂ ਹੀ ਉਹੀ ਚੀਜ਼ ਮੈਨੂੰ ਐਕਸਾਈਟਮੈਂਟ ਲੈਵਲ ਜਿਹੜਾ ਥੋੜਾ ਵਧਾ ਰਹੀ ਹੈ ਕਿ ਕਿਵੇਂ, ਕਿਉਂਕਿ ਪੂਰੀ ਕਹਾਣੀ ਤਾਂ ਪੂਰੀ ਫਿਲਮ ਮੈਂ ਵੀ ਨਹੀਂ ਦੇਖੀ ਹੈਗੀ, ਅਸੀਂ ਪਾਰਟਸ ਦੇ ਵਿੱਚ ਹੀ ਦੇਖੀ ਹੈ। ਸੋ 22 ਮਾਰਚ ਦੀ ਵੇਟ ਮੈਨੂੰ ਵੀ ਹੈ ਕਿ ਜਾ ਕੇ ਦੇਖਾਂ ਫਸਟ ਡੇ ਫਸਟ ਸ਼ੋ।
ਤੇ ਭਾਈ ਤੁਹਾਡੇ ਅੰਦਰੋਂ ਕੀ ਚਾਹ, ਕਿੱਦਾਂ ਦਾ ਕਿਰਦਾਰ ਨਿਭਾਉਣ ਦੀ ਚਾਹ ਹੈ ਕਿ ਮੈਂ ਆਹ ਕਿਰਦਾਰ ਇੰਡਸਟਰੀ ਦੇ ਵਿੱਚ ਨਿਭਾ ਲਿਆ ਤਾਂ ਮੇਰੀ ਅੰਦਰੋਂ ਸੈਟੀਸਫੈਕਸ਼ਨ ਮਿਲ ਜੂ ਮੈਨੂੰ ਉਹ ਚੀਜ਼ ਨੂੰ ਕਿਰਦਾਰ ਤੋਂ?
ਇਹ ਤਾਂ ਕੁਝ ਨਹੀਂ ਕੀਤਾ ਵੀਰੇ, ਕਿੰਨਾ ਕੀਤੀਆਂ ਨੇ, ਕੁਝ ਗਿਣਤੀ ਦੀਆਂ ਫਿਲਮਾਂ ਕੀਤੀਆਂ ਨੇ, ਕਿਰਦਾਰ ਤਾਂ ਸਾਰੇ ਹੀ ਨਿਭਾਉਣ ਵਾਲੇ ਪਏ ਨੇ।
ਕੋਈ ਇੱਕ ਹੈਗਾ ਜਿਹੜਾ ਆਪਾਂ ਦੇਖਦੇ ਆ, ਆਪਾਂ ਨੂੰ ਉਸਦੇ ਵਰਗਾ ਤਾਂ ਮਤਲਬ ਉਦਾਂ ਦਾ ਤਾਂ ਨਹੀਂ, ਪਰ ਉਹਦੇ ਵਰਗਾ ਜਾਂ ਕੁਝ ਕਹਿ ਦਿੰਦੇ ਆ ਵੀ ਮੇਰਾ ਉਸ ਤਰੀਕੇ ਦਾ ਕਿਰਦਾਰ ਨਿਭਾਉਣ ਨੂੰ ਜੀ ਕਰਦਾ, ਚਾਹੇ ਐਗਜ਼ਾਮਪਲ ਬਾਲੀਵੁੱਡ ਦੀ ਹੋਵੇ, ਚਾਹੇ ਸਾਊਥ ਦੀ ਹੋਵੇ, ਚਾਹੇ ਹਾਲੀਵੁੱਡ ਤੱਕ ਦੀ ਕੋਈ ਵੀ ਐਗਜ਼ਾਮਪਲ ਹੋਵੇ, ਕੋਈ ਕਿਰਦਾਰ ਇਦਾਂ ਦਾ ਹੈਗਾ ਤੁਹਾਡੇ ਮਨ 'ਚ ਹੋਣਾ?
ਕਿਰਦਾਰ ਨਹੀਂ, ਮੈਨੂੰ ਕੁਝ ਐਕਟਰ ਨੇ ਜਿਹੜੇ ਜਿਨ੍ਹਾਂ ਦਾ ਲੱਗਦਾ ਹੁੰਦਾ ਕਿ ਉਹੋ ਜਿਹਾ ਕੰਮ ਕਰਨਾ ਚਾਹੀਦਾ, ਜਿਵੇਂ ਪ੍ਰਾਣ ਸਾਹਿਬ ਹੋਵੇ ਤੇ ਅਮਰੀਸ਼ ਪੁਰੀ ਸਾਹਿਬ ਹੋਵੇ, ਕਿ ਜਿੰਨੀ ਵੈਰਾਈਟੀ ਉਹਨਾਂ ਨੂੰ ਮਿਲੀ ਹੈ ਕਰੈਕਟਰਸ ਦੀ, ਕੁਝ ਉਸ ਤਰ੍ਹਾਂ ਦਾ ਮਿਲੇ, ਅਲੱਗ-ਅਲੱਗ ਮਿਲੇ।
ਤੇ ਪਰ ਆਪਾਂ ਉਹੀ ਦੇਖਦੇ ਹਾਂ ਕਿ ਭਾਜੀ ਪੰਜਾਬੀ ਇੰਡਸਟਰੀ ਦੇ ਵਿੱਚ ਉਸ ਤਰੀਕੇ ਦੇ ਅੱਜ ਕੱਲ੍ਹ ਵਿਲਨ ਵੀ ਆਣੇ ਬੰਦ ਹੋ ਗਏ ਨੇ, ਜਿਸ ਤਰੀਕੇ ਦੇ ਪ੍ਰਾਨ ਸਾਹਿਬ, ਅਮਰੀਸ਼ ਪੁਰੀ ਸਾਹਿਬ ਉਹਨੇ ਆਉਂਦੇ ਹੁੰਦੇ ਸੀਗੇ, ਜਾਂ ਸ਼ਾਇਦ ਕਿਰਦਾਰ ਉਸ ਤਰੀਕੇ ਨਾਲ ਲਿਖੇ ਨਹੀਂ ਜਾਂਦੇ ਹੈਗੇ।
ਲਿਖੇ ਨਹੀਂ ਜਾ ਰਹੇ ਹੈਗੇ, ਉਹ ਵੀ ਹੈਗਾ।
ਲਿਖੇ ਨਹੀਂ ਜਾ ਰਹੇ।
ਹਾਂਜੀ, ਉਹਨਾਂ ਕੋਲ ਤਾਂ ਵੈਰਾਈਟੀ ਬਹੁਤ ਸੀ ਉਸ ਟਾਈਮ। ਲੱਕੀ ਸੀ ਉਹ ਬੰਦੇ ਜਿਹਨਾਂ ਨੂੰ ਇੰਨੇ ਕਿਰਦਾਰ ਮਿਲੇ, ਇੰਨੀਆਂ ਫਿਲਮਾਂ ਮਿਲੀਆਂ। ਸੋ ਮੈਂ ਆਪਣੇ ਆਪ ਨੂੰ ਨੈਗੇਟਿਵ ਕਰੈਕਟਰ ਵਾਲੇ ਸੈਗਮੈਂਟ 'ਚ ਦੇਖਦਾ ਆਲਵੇਜ਼, ਜਦੋਂ ਵੀ ਮੈਂ ਆਪਣੇ ਆਪ ਨੂੰ ਦੇਖਦਾ। ਸੋ ਮੈਂ ਕਹਿੰਦਾ ਆਪਣੇ ਸਾਰੇ ਯਾਰ ਦੋਸਤਾਂ ਨੂੰ ਕਿ ਜੋ ਤੁਸੀਂ ਬੈਸਟ ਕਰਾ ਸਕਦੇ ਹੋ ਨੈਗੇਟਿਵ 'ਚ, ਜੋ ਸੋਚ ਸਕਦੇ ਹੋ, ਮੇਰੇ ਤੋਂ ਕਰਵਾਓ, ਮੈਂ ਕਰਨ ਲਈ ਤਿਆਰ ਹਾਂ।
ਕਦੇ ਇਦਾਂ ਹੈ ਕਿ ਖੁਦ ਹੀ ਕੋਈ ਫਿਲਮ ਲਿਖਣ ਬਾਰੇ ਸੋਚਿਆ ਹੋਵੇ?
ਨਹੀਂ ਵੀਰੇ, ਸੱਚੀ ਕਹਿਣਾ, ਨਹੀਂ, ਕੋਈ ਕਦੇ ਥਾਟ ਆਇਆ ਹੀ ਨਹੀਂ ਹੈਗਾ ਨਾ।
ਤੇ ਭਾਈ ਮੈਂ ਇਹੀ ਚਾਹੂੰਗਾ ਲਾਸਟ ਵਿੱਚ ਆਡੀਅੰਸ ਨੂੰ ਜ਼ਰੂਰ ਦੱਸ ਦਿਓ ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ।
ਹਾਂਜੀ ਵੀਰੇ, ਫਿਲਮ ਦੋਸਤੋ 22 ਮਾਰਚ ਨੂੰ ਰਿਲੀਜ਼ ਹੋ ਰਹੀ ਹੈ, ਸੰਗਰਾਂਦ ਫਿਲਮ। ਬਹੁਤ ਸੋਹਣੀ ਫਿਲਮ ਬਣੀ ਹੈ। ਸੋ ਤੁਸੀਂ ਆਓ, ਦੇਖੋ, ਆਪਣੀਆਂ ਬਲੇਸਿੰਗਸ ਦਿਓ, ਆਪਣੇ ਕੀਮਤੀ ਸੁਝਾਅ ਦਿਓ। Thank you.
Thank you Bhai.